ਤੂੰ ਗਿਣਤਾ ਲੈ, ਰੱਬ ਦਾ ਨਾਂ ਲੈ।
ਕਿਹਨੇ ਲਾਏ ਖੜਾ ਨਾ ਬੋਲ।
ਲਓ ਵੀ harikekalan bakramandi ਤੇ ਬਹੁਤ ਔਖਾ ਸੌਦਾ ਸਿਰੇ ਚੜਾਇਆ ਬਾਈ ਗੋਪੀ ਦਾ। ਤੇ ਦੋ ਬੱਕਰੇ ਤੁਹਾਨੂੰ ਦਿਖਾਵਾਂਗੇ।
ਅਠਤਾਲੀ ਸੌ ਦਾ ਜੀ।
ਕਿੱਥੇ ਲਿਖਿਆ ਉਹਦੇ ਅਠਤਾਲੀ ਸੌ ਬਈ?
ਲਿਖਿਆ ਕਿੱਥੇ?
ਫੇਰ
ਤੇਰੀ
ਇਹ ਵੀ ਸਿਆਣਾ ਬੰਦਾ, ਇਹਨੂੰ ਵੀ ਪਤਾ ਜਿੰਨੇ ਦਾ ਹੈਗਾ।
ਕਿੰਨੇ ਕਹੇ ਇਹਨਾਂ ਨੇ?
ਪੈਂਤੀ ਸੌ ਪੈਂਤੀ ਸੌ ਲਾਇਆ ਜਾਏ।
ਪੈਂਤੀ ਸੌ ਆ ਕੇ ਲਿਖਾਈ ਆਖਿਆ।
ਲਿਖਾਈ ਕਰਾ ਦੇ, ਲਿਖਾਈ ਕਰਾ ਦੇ।
ਕਿਵੇਂ? ਨਹੀਂ ਨਹੀਂ ਜੀ,
ਸੈਂਤੀ ਸੌ ਦਾ ਹੋ ਗਿਆ ਫਿਰ।
ਹੁਣ ਤਾਂ ਕੋਈ ਕਹਿਰ ਨਹੀਂ ਯਾਰ।
ਨਹੀਂ
ਸੈਂਤੀ ਸੌ ਦਾ ਬਣ ਗਿਆ ਫਿਰ ਤੇਰੇ ਮੁਤਾਬਕ ਹੀ।
ਮੈਂ ਦੋ ਸੌ ਘੱਟ ਚਾਰ ਹਜ਼ਾਰ ਦਾ।
ਨਹੀਂ, ਅਠੱਤੀ ਸੌ ਦਾ ਮੈਨੂੰ ਪਿੰਡ ਮਿਲ ਹੀ ਜਾਂਦਾ ਸੀ, ਮੈਂ ਦੇ ਕੇ ਨਹੀਂ ਆਇਆ।
ਹੂੰ
ਚੱਲ ਇੱਥੇ ਦੇ ਦੇ ਫਿਰ।
ਪ੍ਰੀਤ ਨੂੰ ਨਹੀਂ ਦਿੱਤਾ, ਪ੍ਰੀਤ ਆਇਆ ਸੀ, ਪ੍ਰੀਤ ਨੂੰ ਤਾਂ ਜਾਣਦਾ ਹੀ।
ਪਿੰਡ ਵਾਲੇ ਨੇ ਨਹੀਂ ਹੋਣਾ।
ਜਾਂ ਅਠੱਤੀ ਸੌ ਦੇ ਹੋ ਗਏ, ਫੜਾ ਦੇ।
ਨਹੀਂ, ਅਠੱਤੀ ਸੌ ਦਾ ਨਹੀਂ ਦੇਣਾ ਜੀ।
ਲਾ ਫੜ ਦੇਣਾ ਦੇ ਦੀ ਨਾ ਦੇ ਲੈ।
ਨਹੀਂ ਜੀ, ਨਹੀਂ ਨਹੀਂ ਜੀ, ਬਸ ਨਹੀਂ ਦੇਣਾ।
ਉਹ ਫੜ ਫੜ ਤਾਂ ਨਾ ਦੇ, ਹੋਰ ਹੋਰ ਦਿੰਨਾ, ਹੋਰ ਦੇਉਂ ਤੈਨੂੰ ਕੁਛ।
ਫੜਨੇ ਕਿਉਂ ਆ? ਫੜਨੇ ਕਾਹਦਾ ਬਸ।
ਕੁਛ ਕਰੂਗਾ ਹੀ ਸਿਆਣਾ ਬੰਦਾ ਕੋਈ।
ਭਾ ਲਿਖਾਈ ਆਪੋ ਨਹੀਂ ਆਪੋ
ਲਿਖਾਈ ਮੈਂ ਨਹੀਂ ਕਰਨੀ ਫਿਰ। ਨਹੀਂ ਨਹੀਂ, ਲਿਖਾਈ ਨਹੀਂ ਫਿਰ, ਲਿਖਾਈ ਤੂੰ ਕਰਦੀ ਫਿਰ। ਨਹੀਂ ਨਹੀਂ
ਯਾਰ, ਐ ਮੈਂ ਉਹ
ਓ ਯਾਰ ਇੰਨਾ ਨਹੀਂ ਅੜੀਦਾ ਹੁੰਦਾ, ਦੇ ਪਰੇ।
ਨਹੀਂ
ਉਹਦੇ ਨਾਲ ਗੁਰੂ ਆ
ਚਾਰ ਦੀ ਲਿਖਾਈ ਤੇਰੀ
ਨਹੀਂ
ਗਿਆ ਤੂੰ ਉਹਦਾ ਯਾਰ।
ਹੋਊਗੀ।
ਓ ਖੜ ਜਾ, ਖੜ ਜਾ ਗੋਪੀ, ਖੜ ਜਾ, ਨਾ ਫੜ ਸਾਈ।
ਨਹੀਂ ਲਿਖਾਈ
ਚਾਰ ਦੀ ਲਿਖਾਈ ਤੇਰੀ ਹੋਊਗੀ।
ਨਹੀਂ ਨਹੀਂ ਲਿਖਾਈ ਨਹੀਂ ਮੇਰੀ ਫੇਰ।
ਚਾਰ ਹਜ਼ਾਰ ਰੁਪਈਆ ਦਾ ਆਪਾਂ ਲਿਖਾਈ ਤੇਰੀ।
ਨਹੀਂ ਫੇਰ ਠੀਕ ਆ, ਤੁਹਾਡੀ ਮਰਜ਼ੀ ਆ ਭਾਈ।
ਉਹ ਦੁਆ ਨੂੰ ਮੱਥਾ ਟੇਕਿਆ ਭਰਾਵਾ ਸਾਨੂੰ।
ਨਹੀਂ,
ਕਿਹੜੇ ਦਾ ਬਾਈ?
ਹਜ਼ਾਰ ਦਾ ਬੱਚਾ ਯਾਰ ਇਹਦੇ ਯਾਰ।
ਇਹ ਤਾਂ ਬੋਡੀ ਦਾ
ਕੀ ਮੰਗਿਆ ਬਾਈ?
ਦਾ ਜੀ ਦੁੱਧ ਜਮਾਂ ਦਾ ਢਾਈਆਂ ਮਹੀਨਿਆਂ ਦਾ ਬੱਚਾ, ਅੱਠ ਹਜ਼ਾਰ ਰੁਪਏ ਮੰਗੇ ਜੀ।
ਕਿੰਨੇ? ਅੱਛਾ, ਲੈ ਵੀ ਸ਼ੌਕੀਨ ਬਹੁਤ ਐਵੇਂ ਤੈਨੂੰ ਆਖਦੀ, ਕੰਨ ਕੁੰਨ ਚੰਗਾ।
ਦੁੱਧ ਜਮਾਂ ਦਾ ਇਹਦੇ ਛੱਡ ਕੇ।
ਤੇ ਮੈਂ ਦੱਸਾਂ ਕੁਆਲਿਟੀ ਚ ਵੇਚਣਾ ਉਹਨੇ, ਉਹਦੇ ਹਿਸਾਬ ਨਾਲ ਨਾ ਵੇਚਣਾ।
ਹਾਂ, ਵਜਨ ਚ ਨਹੀਂ ਇਹ ਵਿਕਣਾ।
ਇਹ ਵਜਨ ਤੇ ਨਹੀਂ ਨਾ ਵੇਚਣਾ। ਮੈਂ ਉਹਨੂੰ ਪਹਿਲਾਂ ਹੀ ਦੱਸਤਾ ਸੀਗਾ ਉਦੋਂ, ਉਹ ਤਾਂ ਕਿ ਮੈਂ ਕਿਹਾ ਇਹਦਾ ਹੱਥ ਨਾ ਲੱਗਣਾ, ਇਹ ਕਾਟੂ ਵਾਲਾ ਹੈ ਨਹੀਂ। ਤੇਰੇ ਸਾਹਮਣੇ ਚੰਗਾਇਆ ਜੇ ਮੈਂ ਨਹੀਂ ਚੰਗਦਾ।
ਚੱਲ ਯਾਰ ਅੱਠ ਛੱਡ ਕੇ ਦੱਸ ਕਿੰਨੇ ਦਾ?
ਪੰਜ ਸੌ ਘੱਟ ਦੇ ਦੂਗਾ।
ਕਾਹਦਾ ਬਾਈ, ਕਾਹਦੇ ਕੀ ਮੰਗਦਾ?
ਬਾਈ ਤਾਂ ਉਂਗਲਾਂ ਹੀ ਲਾਈ ਜਾਂਦਾ ਬੱਕਰੀਆਂ ਦੇ।
ਕਿਹੜੀਆਂ ਕਿਹੜੀ ਮੰਗਦਾ ਬਾਈ?
ਪੱਠ ਦੇ ਨਿਗਾਹ ਜੀ ਜਾ ਲਿਆ, ਸੱਦ ਲਿਆ, ਲੈ
ਕੀ ਆਂਦਾ?
ਲਿਆ ਸੱਦ ਕੇ ਲਾਇਆ।
ਫੜ ਲਿਆ ਪੈਸੇ।
ਕੀ ਮੰਗਦਾ?
ਹੂੰ
ਕਿੰਨੇ ਪੈਸੇ?
ਉਹੀ ਆ, ਉਹਦਾ ਮੁੰਡਾ ਹੀ ਆ ਨੂਨ ਵਾਲੇ ਦੇ।
ਤੂੰ ਕੀ ਆਣਾ? ਪੰਦਰਾਂ ਸੌ?
ਨਹੀਂ ਨਹੀਂ, ਡੈਡੀ ਨੂੰ ਪਤਾ, ਮੈਂ ਤਾਂ ਨਹੀਂ ਲਾਇਆ।
ਡੈਡੀ ਨੂੰ ਪਤਾ ਤਾਂ ਲੈ ਜਾ ਫਿਰ, ਕੋਈ ਗੱਲ ਨਹੀਂ।
ਹੁਣ ਤਾਂ ਸੌਂ ਗਏ ਵੀ
ਹਾਂ ਬਾਈ ਦੱਸੋ ਬੱਕਰੀ ਦਾ ਕੀ ਮੰਗ ਲਾਉਣਾ ਕੀ ਤੁਸੀਂ ਹੋਰ?
ਨਹੀਂ, ਇਹ ਤਾਂ ਸਹੀ ਰੇਟ ਲਾਇਆ ਯਾਰ।
ਕਿਉਂ ਬਾਈ ਜੀ?
ਨਹੀਂ, ਪੰਜ ਸੌ ਘੱਟ ਕਹਿਦਾ ਆਪਾਂ ਪਝੱਤਰ ਸੌ।
ਲਓ ਵੀ ਆਹ ਬੱਕਰੇ ਦਾ ਸੌਦਾ ਬਾਈ ਨੇ ਪਝੱਤਰ ਸੌ ਰੁਪਈਆ ਕਹਿ ਤਾ ਗੋਪੀ ਨੇ, ਤੇ ਬਾਈਆਂ ਨੇ ਲਾਇਆ ਚਾਰ ਸੌ ਰੁਪਈਆ। ਕੰਨ ਕੁੰਨ ਬਹੁਤ ਚੰਗਾ ਬੱਚੇ ਦਾ। ਚਾਰ ਹਜ਼ਾਰ, ਚਾਰ ਹਜ਼ਾਰ ਬਾਈ, ਸੌਰੀ ਯਾਰ। ਗੋਪੀ ਤੂੰ ਦੱਸ ਹੁਣ ਬਈ।
ਚਾਰ ਹਜ਼ਾਰ ਦਾ ਕਹਦਾ ਜੀ ਆਪਾਂ ਹਾਂ ਉਹਦੀ।
ਚਾਰ ਹਜ਼ਾਰ ਦਾ ਲਿਖਾਈ? ਹਾਂ, ਚਾਰ ਹਜ਼ਾਰ ਚ ਲਿਖਾਈ ਕਰਾਉਣਾ?
ਨਹੀਂ ਨਹੀਂ ਪਿੰਬੇ, ਮੈਂ ਨਹੀਂ ਲਿਖਾਈ ਕਰਾਉਣੀ।
ਆਪੋ ਆਪਣੀ ਕਰਦਾ।
ਨਹੀਂ, ਉਹਨੂੰ ਮੋਟੂ ਨੂੰ ਕਦੇ ਕਰਾ ਦੂਗਾ।
ਚੱਲ ਦੇ ਦੇ ਮੈਨੂੰ ਯਾਰ, ਮੈਂ ਲੈਣਾ
ਹਾਂ, ਕਿਵੇਂ?
ਲੈ ਫੜ, ਆਪੋ ਆਪਣੀ ਲਿਖਾਈ
ਨਹੀਂ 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 ਨਹੀਂ
ਹਾਂ
ਜਾਂ ਦੇ ਦੇ ਮੈਨੂੰ।
ਹੁਣ ਸੌ ਨਾਲ ਕਿਹੜਾ ਭੈਣ ਚੋ ਜਾਨ ਨਿਕਲਦੀ ਆ।
ਨਹੀਂ ਨਹੀਂ, ਉਹ ਵੇ ਉਹ ਵੇ ਲਿਖਾਈ ਕਰਾਉਂਦਾ, ਉਹਨੂੰ ਕਰ ਲਓ, ਕਹਿੰਦਾ ਮੈਂ।
ਕਰਾ ਲਾ ਉਹਨੂੰ ਦੇ ਦੇ।
ਨਹੀਂ, ਗੁੱਸਾ ਨਾ ਕਰੀ ਬਈ, ਲੈਣਾ ਤਾਂ ਲੈ ਲਾ ਨਾ ਬਈ, ਮੁੜ ਕੇ ਆਇਆ ਨਾ ਬਈ।
ਨਹੀਂ ਨਹੀਂ, ਲੈ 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 ਲੈ, ਕੋਈ ਗੱਲ ਨਹੀਂ।
ਨਹੀਂ, ਤੁਹਾਡਾ ਸੌਦਾ ਚੱਲੀ ਜਾਂਦਾ, ਤੁਸੀਂ ਕਰ ਲਓ ਯਾਰ।
ਨਹੀਂ ਨਹੀਂ, ਉਹ ਚੱਲੀ ਜਾਂਦਾ ਕਿਵੇਂ ਕੋਈ ਗੱਲ ਨਹੀਂ।
ਨਹੀਂ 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 ਨਹੀਂ,
ਨਹੀਂ, ਗੁੱਸਾ ਨਾ ਕਰ।
ਵੇਖ ਲਾ ਆਪੋ ਆਪਣੀ ਚ
ਕਿੰਨੇ ਚ ਹੋ ਗਿਆ
ਚਾਰ ਦਾ ਹੋ ਗਿਆ, ਲਿਖਾਈ ਕਰਾ ਲਾ ਮੈਂ ਕਿਹਾ
ਹੁੰਦਾ।
ਨਹੀਂ ਕਰਾ ਲਿਆ ਉਹ ਗੱਲ ਬਾਈ, ਕੋਈ ਗੱਲ ਨਹੀਂ।
ਲਿਖਾ। ਹਾਂ
ਤੂੰ ਕਰਾਵੇਂਗਾ ਬਈ ਲਿਖਾਈ?
ਨਹੀਂ, ਉਹ ਗੁੱਸਾ ਨਾ ਕਰੇ ਬਾਈ। ਮੇਰਾ ਹੋ ਗਿਆ ਯਾਰ, ਜਾ ਮੇਰਾ ਹੋ ਗਿਆ, ਮੈਂ ਕਰਾਉਂਗਾ ਲਿਖਾਈ, ਜਾ।
ਚੱਲ
ਮੇਰਾ ਹੋ ਗਿਆ। ਓਏ ਹੋ ਗਿਆ
ਓਏ ਉਹ ਚੱਲੀ
ਚਾਹ ਇੱਧਰ ਆਏ
ਬਸ, ਦੋਨਾਂ ਦਾ ਕੰਮ ਹੀ ਨਿਬੇੜ, ਦੋਨਾਂ ਦਾ ਕੰਮ ਹੀ ਨਿਬੇੜਦਾ, ਮੈਂ ਲਿਖਾਈ
ਜਾਂਦਾ।
ਉਹ ਜੂਪੇ ਦਾ ਹੋ ਗਿਆ ਯਾਰ।
ਕਰਾਉਂਗਾ। ਹੋ ਗਿਆ ਮੇਰਾ।
ਲੈ
ਉਹ ਜੂਪੇ ਨੇ ਪਹਿਲਾਂ ਕਰ ਲਿਆ।
ਮੈਂ ਬੋਲਦਾ ਨਹੀਂ ਤਾਂ ਇਹਨੇ, ਮੈਂ ਕਿਹਾ ਮੇਰੇ ਨਾਲ ਆਇਆ ਖਣੀ ਨੇ ਆ ਦੇਣਾ, ਮੇਰੇ ਘੱਟ ਤੋਂ ਮਕਾਉਂਦਾ।
ਜੂਪੇ ਨੇ ਪਹਿਲਾਂ ਕਰ ਲਿਆ।
ਪਹਿਲਾਂ ਕਰ ਲਿਆ,
ਹੂੰ, ਮੇਰੇ ਨਾਲ ਰਾਇ ਕਰ ਲਿਆ, ਮੈਂ ਦਵਾ ਦੇ, ਮੈਂ ਆਏ ਸੀ ਇਹਨੂੰ ਦਵਾਉਣੀ।
ਚੱਕ ਲੈ। ਮੈਂ ਹਾਂ
ਹੂੰ,
ਚੱਕ ਬਈ, ਲੈ ਵੀ ਜੁਪਿਆ ਚਾਰ ਹਜ਼ਾਰ ਰੁਪਿਆ ਕੱਢ।
ਹਾਂ, ਉੱਥੇ ਗਿਟਮਿਟ ਕਰਕੇ ਆਏ ਅਸੀਂ।
ਤਾਂ ਹੀ ਮੇਰੇ ਨਹੀਂ ਕੌੜਾ ਝੱਕੀ ਜਾਂਦਾ। ਮੈਂ ਕਿਹਾ ਲਾ ਉਹ ਕਿਵੇਂ ਝੱਕੀ ਜਾਂਦਾ ਯਾਰ, ਮੈਂ ਕਿਹਾ ਸੌਦਾ ਤਾਂ ਮੈਂ ਕਿਹਾ
ਮੈਂ ਕਿਹਾ ਹੋਇਆ ਪਿਆ ਸਭ ਤਾਂ, ਹੁਣ ਮਾੜੇ ਮੋਟੇ ਵਿੱਚ ਅੜਾਈ ਜਾਂਦੇ ਨੇ ਲੱਤਾਂ।
ਇਹ ਤਾਂ ਪੈਸੇ ਲਵਾਉਣੇ ਸੀ ਇਹਨਾਂ ਤੋਂ।
ਉਹ ਮੰਨਿਆ ਨਹੀਂ ਨਾ ਫਿਰ। ਆ ਲੈ ਵੀ ਗਿਣ ਪੈਸੇ।
ਮੈਂ ਦੋ ਸੌ ਪਾਉਣਾ ਸੀ, ਇੱਕ ਕੰਮ ਕਰ ਦੇਣਾ ਸੀਗਾ ਕੰਮ।
ਬਾਹਰ ਨੂੰ ਆਇਆ ਗੱਡੀ ਤੋਂ,
ਮੈਂ
ਕੋਈ ਦੇਗਾ ਚਾਰ ਰੁਪਈਏ? ਤੇ ਨਵੇਂ ਵਪਾਰਾਂ 'ਚ ਇਹੋ ਜਿਹੇ ਕੁਛ ਹੀ ਹੁੰਦੇ ਹੁੰਦੇ ਆ।
ਠੀਕ ਹੈ ਜੀ, ਲਿਖਾਈ
ਠੀਕ ਆ ਬਾਈ,
ਤਿੰਨ ਲੱਖ ਵਾਰੀ ਲਿਖਾਈ ਇਹ ਤੂੰ ਕਰਾਉਂਗਾ।
ਜੂਪੇ ਨੇ ਕਰਾਉਣੀ ਹੈ ਜੀ। ਨਹੀਂ ਨਹੀਂ, ਲਿਖਾਈ ਜੂਪੇ ਨੇ ਕਰਾਉਣੀ ਹੈ, ਠੀਕ ਹੈ।
ਚੱਲ ਕੋਈ ਨਹੀਂ, ਕਰਾ ਲੇਗਾ।
ਪਿੰਡ ਦੇ ਜੇ ਮਰਜ਼ੀ ਕਰ ਲਓ ਹਨਾ ਬਈ।
ਤੇਰੇ ਪਿੰਡ ਦੇ ਆ ਬਈ।
ਹਾਂ
ਚਾਰ ਚਾਰ ਹਜ਼ਾਰ ਦੇ ਦੇ ਬਈ।
ਓਕੇ ਬਾਈ।
ਹਾਂ, ਬੱਕਰਾ ਚੱਕ।
ਲਓ ਵੀ ਆਹ ਬੱਕਰਾ ਪੂਰੇ ਚਾਰ ਹਜ਼ਾਰ ਦਾ ਜੂਪੇ ਨੂੰ ਦੇਦਾ ਅਖੀਰ ਨੂੰ।
ਇਹਨਾਂ ਨੂੰ ਆਉਂਦਾ ਨਹੀਂ ਵਜਨ।